Good morning, students. ਬੇਟੇ, ਅੱਜ ਅਸੀਂ ਤੁਹਾਡੇ ਸਿਲੇਬਸ ਦੀ ਔਰਲ ਕਹਾਣੀ ਕਰਾਂਗੇ, ਬਾਂਦਰ ਅਤੇ ਮਗਰਮੱਛ। ਇਹ ਕਹਾਣੀ ਤੁਹਾਡੀਆਂ ਵਿਆਕਰਨ ਦੀਆਂ ਪੁਸਤਕਾਂ ਦੇ ਪੇਜ ਨੰਬਰ 156, 156 ਤੇ ਵੀ ਹੈ। ਤੁਸੀਂ ਉੱਥੋਂ ਵੀ ਇਸ ਕਹਾਣੀ ਨੂੰ ਪੜ੍ਹ ਅਤੇ ਯਾਦ ਕਰ ਸਕਦੇ ਹੋ। ਤੇ ਚਲੋ ਇੱਕ ਵਾਰੀ ਇਸ ਕਹਾਣੀ ਬਾਰੇ ਜਾਣੀਏ। ਇੱਕ ਵਾਰ ਇੱਕ ਬਾਂਦਰ ਸੀ। ਉਹ ਦਰਿਆ ਦੇ ਕੰਢੇ ਇੱਕ ਰੁੱਖ ਤੇ ਰਹਿੰਦਾ ਸੀ। ਇੱਕ ਮਗਰਮੱਛ ਉਸ ਦਾ ਦੋਸਤ ਸੀ। ਦੋਵੇਂ ਖੂਬ ਫਲ ਖਾਂਦੇ ਤੇ ਖੁਸ਼ੀ-ਖੁਸ਼ੀ ਰਹਿੰਦੇ ਸਨ। ਇੱਕ ਦਿਨ ਮਗਰਮੱਛ ਕੁਝ ਫਲ ਆਪਣੀ ਪਤਨੀ ਲਈ ਵੀ ਲੈ ਗਿਆ। ਉਹ ਫਲ ਖਾ ਕੇ ਬਹੁਤ ਖੁਸ਼ ਹੋਈ ਤੇ ਉਸਦੀ ਪਤਨੀ ਨੂੰ ਲਾਲਚ ਆ ਗਿਆ। ਉਹ ਆਪਣੇ ਪਤੀ ਮਗਰਮੱਛ ਨੂੰ ਕਹਿਣ ਲੱਗੀ, "ਫਲ ਤਾਂ ਬਹੁਤ ਸਵਾਦ ਹਨ ਤੇ ਤੁਹਾਡਾ ਦੋਸਤ ਤਾਂ ਰੋਜ਼ ਫਲ ਖਾਂਦਾ ਹੈ। ਫਲ ਖਾ ਖਾ ਕੇ ਉਸਦਾ ਦਿਲ ਵੀ ਕਿੰਨਾ ਸਵਾਦ ਹੋ ਗਿਆ ਹੋਵੇਗਾ। ਮੈਨੂੰ ਉਸਦਾ ਦਿਲ ਲਿਆ ਦਿਓ।" ਮਗਰਮੱਛ ਆਪਣੀ ਪਤਨੀ ਦੀ ਗੱਲ ਸੁਣ ਕੇ ਬਹੁਤ ਹੈਰਾਨ ਹੋਇਆ ਤੇ ਉਹਨੇ ਆਪਣੀ ਪਤਨੀ ਨੂੰ ਆਖਿਆ ਕਿ ਉਹ ਆਪਣੇ ਦੋਸਤ ਨੂੰ ਮਾਰਨਾ ਨਹੀਂ ਚਾਹੁੰਦਾ। ਪਤਨੀ ਉਦਾਸ ਹੋ ਗਈ। ਉਹ ਜ਼ਿੱਦ ਕਰਕੇ ਬੈਠ ਗਈ ਕਿ ਉਹ ਤਦ ਹੀ ਜੀ ਸਕਦੀ ਹੈ ਜੇਕਰ ਉਹ ਆਪਣੇ ਦੋਸਤ ਦਾ ਦਿਲ ਲਿਆ ਕੇ ਉਸ ਨੂੰ ਦੇਵੇਗਾ। ਮਗਰਮੱਛ ਮਜਬੂਰ ਹੋ ਗਿਆ। ਉਹ ਬਾਂਦਰ ਕੋਲ ਗਿਆ ਤੇ ਉਸ ਨੂੰ ਆਖਣ ਲੱਗਾ ਕਿ ਉਸ ਦੀ ਪਤਨੀ ਉਸ ਨੂੰ ਮਿਲਣਾ ਚਾਹੁੰਦੀ ਏ। ਬਾਂਦਰ ਮਗਰਮੱਛ ਦੀ ਗੱਲ ਸੁਣ ਕੇ ਬਹੁਤ ਖੁਸ਼ ਹੋਇਆ। ਉਹ ਮਗਰਮੱਛ ਦੀ ਪਿੱਠ ਤੇ ਬੈਠ ਕੇ ਉਸ ਦੀ ਪਤਨੀ ਨੂੰ ਮਿਲਣ ਲਈ ਚੱਲ ਪਿਆ। ਜਦੋਂ ਉਹ ਨਦੀ ਦੇ ਅੱਧ ਵਿਚਕਾਰ ਪਹੁੰਚੇ ਤਾਂ ਮਗਰਮੱਛ ਨੇ ਬਾਂਦਰ ਨੂੰ ਦੱਸਿਆ ਕਿ ਉਸ ਦੀ ਪਤਨੀ ਉਸ ਨੂੰ ਮਿਲਣਾ ਨਹੀਂ ਚਾਹੁੰਦੀ, ਉਹ ਉਸ ਦਾ ਦਿਲ ਖਾਣਾ ਚਾਹੁੰਦੀ ਹੈ। ਮਗਰਮੱਛ ਦੀ ਗੱਲ ਸੁਣ ਕੇ ਬਾਂਦਰ ਡਰ ਗਿਆ। ਉਸਨੇ ਹੌਸਲਾ ਕਰਕੇ ਮਗਰਮੱਛ ਨੂੰ ਪੁੱਛਿਆ ਕਿ ਉਸਨੇ ਉਸ ਨੂੰ ਪਹਿਲਾਂ ਕਿਉਂ ਨਹੀਂ ਦੱਸਿਆ ਕਿ ਭਾਬੀ ਉਸ ਦਾ ਦਿਲ ਖਾਣਾ ਚਾਹੁੰਦੀ ਏ, ਕਿਉਂਕਿ ਉਹ ਤੇ ਆਪਣਾ ਦਿਲ ਹਮੇਸ਼ਾ ਦਰੱਖਤ ਤੇ ਰੱਖਦਾ ਹੈ, ਇਸ ਲਈ ਫਿਰ ਉਹਨਾਂ ਨੂੰ ਵਾਪਸ ਮੁੜਨਾ ਪਵੇਗਾ। ਮਗਰਮੱਛ ਬਾਂਦਰ ਦੀਆਂ ਗੱਲਾਂ ਵਿੱਚ ਆ ਗਿਆ ਤੇ ਉਹ ਵਾਪਸ ਮੁੜ ਗਏ। ਜਦੋਂ ਨਦੀ ਦਾ ਕਿਨਾਰਾ ਆਇਆ ਤੇ ਬਾਂਦਰ ਛਾਲ ਮਾਰ ਕੇ ਦਰੱਖਤ ਤੇ ਚੜ੍ਹ ਗਿਆ। ਮਗਰਮੱਛ ਨੇ ਉਸ ਨੂੰ ਆਵਾਜ਼ ਦਿੱਤੀ ਕਿ ਛੇਤੀ ਆ, ਉਸ ਦੀ ਪਤਨੀ ਉਸ ਦੇ ਦਿਲ ਦੀ ਉਡੀਕ ਕਰ ਰਹੀ ਹੋਵੇਗੀ। ਬਾਂਦਰ ਮਗਰਮੱਛ ਨੂੰ ਚਿੜਾਉਂਦਾ ਹੋਇਆ ਬੋਲਿਆ ਕਿ ਉਸ ਨੂੰ ਉਸ ਦੀ ਦੋਸਤੀ ਦੀ ਲੋੜ ਨਹੀਂ ਹੈ, ਉਹ ਸਵਾਰਥੀ ਮਿੱਤਰ ਹੈ। ਦੂਜੀ ਦਿਲ ਦੀ ਗੱਲ ਹੈ। ਮੂਰਖ ਮਗਰਮੱਛ, ਤੈਨੂੰ ਇੰਨਾ ਨਹੀਂ ਪਤਾ ਕਿ ਦਿਲ ਦਰੱਖਤ ਤੇ ਨਹੀਂ ਰੱਖਿਆ ਜਾ ਸਕਦਾ। ਮਗਰਮੱਛ ਬਾਂਦਰ ਦੀ ਗੱਲ ਸੁਣ ਕੇ ਬਹੁਤ ਸ਼ਰਮਿੰਦਾ ਹੋਇਆ। ਸਿੱਖਿਆ: ਸਵਾਰਥੀ ਮਿੱਤਰਾਂ ਤੋਂ।